ਵਿਦੇਸ਼ੀ ਸਾਹਿਤ ਦੀ ਇੱਕ ਕਹਾਣੀ ਹੈ। ਕਹਿੰਦੇ ਨੇ ਇੱਕ ਬਾਦਸ਼ਾਹ ਹੈ ਜਿਹੜਾ ਹੁਣ ਬੁੱਢਾ ਹੋ ਚੁੱਕਾ ਹੈ, ਬਜ਼ੁਰਗ ਹੋ ਚੁੱਕਾ ਹੈ। ਉਹ ਆਪਣੀ ਜ਼ਿੰਦਗੀ ਦੇ ਅਖੀਰਲੇ ਦਿਨਾਂ ਦੇ ਵਿੱਚ ਹੈ ਤੇ ਉਹਨੇ ਸੋਚਿਆ ਵੀ ਮੈਂ ਜਾਣ ਤੋਂ ਪਹਿਲਾਂ, ਮਰਨ ਤੋਂ ਪਹਿਲਾਂ ਪਹਿਲਾਂ ਇਹਨਾਂ ਲੋਕਾਂ ਨੂੰ ਨਵਾਂ ਬਾਦਸ਼ਾਹ ਦੇ ਕੇ ਜਾਣਾ ਚਾਹੁੰਦਾ ਹਾਂ, ਆਪਣਾ ਉੱਤਰਾਧਿਕਾਰੀ ਚੁਣਨਾ ਚਾਹੁੰਦਾ ਹਾਂ। ਤੇ ਉਹਨੇ ਇਹ ਵੀ ਨਿਰਣਾ ਕੀਤਾ ਕਿ ਨਵਾਂ ਉੱਤਰਾਧਿਕਾਰੀ, ਇਹਨਾਂ ਲੋਕਾਂ ਦਾ ਨਵਾਂ ਬਾਦਸ਼ਾਹ, ਉਹ ਮੇਰੇ ਪਰਿਵਾਰਕ ਮੈਂਬਰਾਂ ਵਿੱਚੋਂ, ਮੇਰੇ ਬੱਚਿਆਂ ਵਿੱਚੋਂ ਕੋਈ ਨਹੀਂ ਹੋਵੇਗਾ, ਉਹ ਮੇਰੇ ਅਮੀਰਾਂ, ਵਜ਼ੀਰਾਂ, ਮੇਰੇ ਸੈਨਾਪਤੀਆਂ ਵਿੱਚੋਂ ਕੋਈ ਨਹੀਂ ਹੋਵੇਗਾ। ਉਹ ਬਾਦਸ਼ਾਹ ਮੈਂ ਇਹਨਾਂ ਲੋਕਾਂ ਚੋਂ ਚੂਜ਼ ਕਰਨਾ ਹੈ, ਇਹਨਾਂ ਲੋਕਾਂ ਚੋਂ ਚੁਣਨਾ ਹੈ। ਇਹਦੇ ਵਾਸਤੇ ਉਹਨੇ ਜਿਹੜੇ ਉਹਦੇ ਇਲਾਕੇ ਦੇ, ਉਹਦੇ ਰਾਜ ਦੇ ਨੌਜਵਾਨ ਨੇ, ਉਹਨਾਂ ਨੌਜਵਾਨਾਂ ਨੂੰ ਆਪਣੇ ਕੋਲ ਬੁਲਾਇਆ, ਆਪਣੇ ਮਹਿਲ ਵਿੱਚ ਬੁਲਾਇਆ ਤੇ ਕਹਿਣ ਲੱਗਾ, ਤੁਸੀਂ ਦੇਖ ਰਹੇ ਹੋ ਮੈਂ ਬੁੱਢਾ ਹੋ ਚੁੱਕਾ, ਮੈਂ ਬਜ਼ੁਰਗ ਹੋ ਚੁੱਕਾ, ਮੇਰੀ ਜ਼ਿੰਦਗੀ ਦੇ ਦਿਨ ਥੋੜ੍ਹੇ ਨੇ, ਮੈਨੂੰ ਇਉਂ ਲੱਗਦਾ ਕਿ ਜਿਵੇਂ ਮੌਤ ਹੁਣ ਨਜ਼ਦੀਕ ਆ ਰਹੀ ਹੈ ਤੇ ਮੈਂ ਚਾਹੁੰਦਾ ਹਾਂ ਕਿ ਮੈਂ ਨਵਾਂ ਬਾਦਸ਼ਾਹ ਚੁਣ ਜਾਵਾਂ, ਤੁਹਾਨੂੰ ਨਵਾਂ ਬਾਦਸ਼ਾਹ ਦੇ ਜਾਵਾਂ। ਤੇ ਮੈਂ ਇਹ ਵੀ ਨਿਰਣਾ ਕੀਤਾ ਹੈ ਕਿ ਨਵਾਂ ਬਾਦਸ਼ਾਹ ਤੁਹਾਡੇ ਲੋਕਾਂ ਦੇ ਵਿੱਚੋਂ ਚੁਣਨਾ ਹੈ, ਤੁਹਾਡੇ ਵਿੱਚੋਂ ਚੁਣਨਾ ਹੈ। ਔਰ ਉਹਦੀ ਚੋਣ ਕਰਨ ਵਾਸਤੇ ਮੈਂ ਤਰੀਕਾ ਇਹ ਲੱਭਿਆ ਆ, ਮੇਰੇ ਕੋਲ ਕੁਝ ਬੀਜ ਨੇ, ਤੁਹਾਨੂੰ ਕੱਲੇ-ਕੱਲੇ ਨੌਜਵਾਨ ਨੂੰ ਇੱਕ-ਇੱਕ ਬੀਜ ਦਿੱਤਾ ਜਾਵੇਗਾ। ਤੁਸੀਂ ਉਸ ਬੀਜ ਨੂੰ ਆਪਣੇ ਘਰ ਲਿਜਾ ਕੇ ਗਮਲੇ ਦੇ ਵਿੱਚ ਬੀਜਣਾ ਹੈ ਤੇ ਕੁਝ ਸਮੇਂ ਤੋਂ ਬਾਅਦ ਉਸ ਬੀਜ ਤੋਂ ਜੋ ਵੀ ਪੌਦਾ ਉੱਗੇਗਾ, ਜਿਹੜਾ ਵੀ ਬੂਟਾ ਉੱਗੇਗਾ, ਉਹ ਬੂਟਿਆਂ ਨੂੰ ਲੈ ਕੇ ਤੁਸਾਂ ਨੇ ਮੇਰੇ ਕੋਲ ਆਉਣਾ ਹੈ। ਇੱਕ ਸਾਲ ਦੇ ਵਕਫੇ ਤੋਂ ਬਾਅਦ ਆਪਾਂ ਮਿਲਾਂਗੇ ਇਸੇ ਥਾਂ ਦੇ ਉੱਤੇ ਤੇ ਮੈਂ ਉਹਨਾਂ ਬੂਟਿਆਂ ਦੇ ਹਿਸਾਬ ਨਾਲ, ਉਹਨਾਂ ਪੌਦਿਆਂ ਦੇ ਹਿਸਾਬ ਨਾਲ ਮੈਂ ਤੁਹਾਡੇ ਚੋਂ ਨਵਾਂ ਬਾਦਸ਼ਾਹ ਚੁਣ ਲਵਾਂਗਾ। ਹੁਣ ਸਾਰੇ ਨੌਜਵਾਨ ਉਹ ਬੀਜਾਂ ਨੂੰ ਲੈ ਕੇ ਆਪੋ ਆਪਣੇ ਘਰ ਚਲੇ ਗਏ। ਉਹਨਾਂ ਨੇ ਗਮਲਿਆਂ ਦੇ ਵਿੱਚ ਮਿੱਟੀ ਲੈ ਕੇ ਆਂਦੀ, ਖਾਦ ਪਾਈ, ਉਸ ਬੀਜ ਨੂੰ ਬੀਜਿਆ, ਉਹ ਪਾਣੀ ਦਿੰਦੇ ਰਹੇ ਤੇ ਕੁਝ ਦਿਨਾਂ ਤੋਂ ਬਾਅਦ ਉਹਨਾਂ ਲੋਕਾਂ ਦੇ ਜਿਹੜੇ ਬੀਜ ਨੇ ਉਹ ਉੱਗ ਚੁੱਕੇ ਨੇ, ਪੌਦੇ ਉੱਗ ਚੁੱਕੇ ਨੇ ਤੇ ਉਹ ਉਹਨਾਂ ਪੌਦਿਆਂ ਦੀ ਦੇਖਭਾਲ ਕਰਦੇ ਨੇ। ਪਰ ਇੱਕ ਨੌਜਵਾਨ ਅਜਿਹਾ ਹੈ ਜਿਹਨੇ ਇਹਨਾਂ ਬਾਕੀ ਲੋਕਾਂ ਦੇ ਵਾਂਗ ਉਹਨੇ ਵੀ ਗਮਲੇ ਦੇ ਵਿੱਚ ਮਿੱਟੀ ਬੜੀ ਸੋਹਣੀ ਪਾ ਕੇ, ਬੜੇ ਸੋਹਣੇ ਤਰੀਕੇ ਦੇ ਨਾਲ ਖਾਦ ਪਾ ਕੇ ਇੱਕ ਬੀਜ ਨੂੰ ਬੀਜਿਆ ਸੀ, ਜਿਹੜਾ ਬੀਜ ਰਾਜੇ ਕੋਲੋਂ ਉਹ ਲੈ ਕੇ ਆਇਆ ਸੀ। ਪਰ ਉਹ ਬੀਜ ਉੱਗਿਆ ਨਹੀਂ, ਪੁੰਗਰਿਆ ਨਹੀਂ। ਉਹਨੇ ਇੱਕ ਦਿਨ ਦੇਖਿਆ, ਦੋ ਦਿਨ ਦੇਖਿਆ, ਬੜੇ ਧਿਆਨਪੂਰਵਕ ਤਰੀਕੇ ਦੇ ਨਾਲ ਉਹ ਪਾਣੀ ਵੀ ਦਿੰਦਾ ਰਿਹਾ, ਪਰ ਉਹ ਬੀਜ ਜਿਹੜਾ ਹੈ ਉਹ ਉੱਗਿਆ ਨਹੀਂ। ਹੁਣ ਬਾਕੀ ਲੋਕ ਆਪੋ ਆਪਣੇ ਪੌਦੇ ਲੈ ਕੇ ਆਪਸ ਵਿੱਚ ਗੱਲਾਂ ਕਰਦੇ ਨੇ, ਇਹਦੇ ਕੋਲ ਫੁੱਲ ਨੇ, ਇਹਦੇ ਕੋਲ ਇਸ ਫਲਦਾਰ ਰੁੱਖ ਦਾ ਇਹ ਬੀਜ ਪੌਦਾ ਉੱਗ ਚੁੱਕਾ ਹੈ, ਲੇਕਿਨ ਉਸ ਨੌਜਵਾਨ ਦਾ ਉਹ ਬੀਜ ਜਿਹੜਾ ਉਹ ਉੱਗਿਆ ਨਹੀਂ, ਪੁੰਗਰਿਆ ਨਹੀਂ। ਆਖਰ ਸਾਲ ਨਿਕਲ ਗਿਆ। ਇੱਕ ਸਾਲ ਦੇ ਵਕਫੇ ਤੋਂ ਬਾਅਦ ਅੱਜ ਉਹ ਦਿਨ ਆ ਗਿਆ ਜਦੋਂ ਇਹਨਾਂ ਨੌਜਵਾਨਾਂ ਨੇ ਆਪੋ ਆਪਣੇ ਬੂਟੇ ਲੈ ਕੇ ਬਾਦਸ਼ਾਹ ਦੇ ਕੋਲ ਜਾਣਾ ਤੇ ਬਾਦਸ਼ਾਹ ਨੇ ਨਵੇਂ ਬਾਦਸ਼ਾਹ ਦੀ ਚੋਣ ਕਰਨੀ ਹੈ। ਇਹ ਨੌਜਵਾਨ ਆਪਣੀ ਮਾਂ ਨੂੰ ਕਹਿਣ ਲੱਗਾ, ਮਾਂ, ਮੈਂ ਜਿਹੜਾ ਬੀਜ ਬਾਦਸ਼ਾਹ ਦੇ ਕੋਲੋਂ ਲੈ ਕੇ ਆਇਆ ਸੀ, ਉਹ ਬੀਜ ਤੂੰ ਵੀ ਵੇਖਦੀ ਐ, ਉਹ ਉੱਗਿਆ ਨਹੀਂ, ਪੁੰਗਰਿਆ ਨਹੀਂ, ਮੈਂ ਇਸ ਗਮਲੇ ਵਿੱਚ ਬੀਜਿਆ ਸੀ, ਤੇ ਕੀ ਮੈਨੂੰ ਬਾਦਸ਼ਾਹ ਦੇ ਕੋਲ ਜਾਣਾ ਚਾਹੀਦਾ? ਮਾਂ ਕਹਿਣ ਲੱਗੀ, ਪੁੱਤਰਾ, ਤੈਨੂੰ ਜ਼ਰੂਰ ਜਾਣਾ ਚਾਹੀਦਾ। ਇਹ ਇਸੇ ਤਰੀਕੇ ਨਾਲ ਗਮਲੇ ਨੂੰ ਲੈ ਜਾ ਬਾਦਸ਼ਾਹ ਦੇ ਕੋਲ, ਨਹੀਂ ਉੱਗਿਆ ਉਹਦੇ ਵਿੱਚ ਤੇਰਾ ਕੋਈ ਕਸੂਰ ਨਹੀਂ, ਪਰ ਤੈਨੂੰ ਜਾਣਾ ਜ਼ਰੂਰ ਚਾਹੀਦਾ ਹੈ।
ਹੁਣ ਆਖਰਕਾਰ ਸਾਰੇ ਨੌਜਵਾਨ ਜਿਹੜੇ ਸਾਰੇ ਲੋਕ ਨੇ, ਉਹ ਆਪੋ ਆਪਣੇ ਬੂਟੇ ਲੈ ਕੇ, ਗਮਲੇ ਲੈ ਕੇ ਬਾਦਸ਼ਾਹ ਦੇ ਕੋਲ ਆ ਗਏ। ਬਾਦਸ਼ਾਹ ਦੇ ਕੋਲ ਪਹੁੰਚ ਚੁੱਕੇ ਨੇ ਸਾਰੇ ਲੋਕ ਤੇ ਉਹ ਨੌਜਵਾਨ ਵੀ ਇੱਥੇ ਖੜਾ ਹੈ ਜਿਹਦੇ ਕੋਲ ਖਾਲੀ ਗਮਲਾ ਹੈ। ਤੇ ਇਹ ਬਾਕੀ ਜਿਹੜੇ ਲੋਕ ਨੇ, ਉਸ ਨੌਜਵਾਨ ਦੇ ਉੱਤੇ ਤਾੜੀਆਂ ਮਾਰ-ਮਾਰ ਕੇ ਹੱਸ ਰਹੇ ਨੇ ਕਿ ਸਾਡੇ ਬੂਟੇ ਕਿੰਨੇ ਸੋਹਣੇ ਨੇ, ਇਹ ਫਲ ਕਿੰਨੇ ਸੋਹਣੇ ਨੇ, ਇਹ ਫੁੱਲ ਕਿੰਨੇ ਸੋਹਣੇ ਨੇ, ਪਰ ਇਹਦੇ ਕੋਲ ਤੇ ਖਾਲੀ ਗਮਲਾ ਹੈ। ਗਮਲੇ ਵਿੱਚ ਕੇਵਲ ਮਿੱਟੀ ਹੈ, ਬੂਟਾ ਤੇ ਉੱਗਿਆ ਹੀ ਕੋਈ ਨਹੀਂ, ਪੁੰਗਰਿਆ ਹੀ ਕੋਈ ਨਹੀਂ। ਇੰਨਾ ਹੀ ਸਮੇਂ ਦੇ ਵਿੱਚ ਬਾਦਸ਼ਾਹ ਆਪਣੇ ਤਖਤ ਦੇ ਉੱਤੇ ਆ ਕੇ ਬਿਰਾਜਮਾਨ ਹੁੰਦਾ ਹੈ। ਉਹਨਾਂ ਲੋਕਾਂ ਦੇ ਹੱਥ ਵਿੱਚ ਫੜੇ ਹੋਏ ਬੂਟੇ ਦੇਖਦਾ ਹੈ, ਫੁੱਲ ਨੇ, ਫਲਾਂ ਵਾਲੇ ਬੂਟੇ ਨੇ, ਤੇ ਉਹ ਬੜਾ ਖੁਸ਼ ਹੁੰਦਾ ਹੈ। ਕਹਿਣ ਲੱਗਾ, ਵਾਹ, ਕਿੰਨੇ ਸੋਹਣੇ ਬੂਟੇ ਨੇ, ਕਿੰਨੇ ਸੋਹਣੇ ਫੁੱਲ ਨੇ। ਪਰ ਨਾਲ ਹੀ ਉਹਦੀ ਨਿਗਾਹ ਜਾਂਦੀ ਹੈ ਇਸ ਨੌਜਵਾਨ ਦੇ ਕੋਲ ਫੜੇ ਹੋਏ ਖਾਲੀ ਗਮਲੇ ਉੱਤੇ ਤੇ ਕਹਿਣ ਲੱਗਾ, ਪੁੱਤਰਾ, ਤੇਰਾ ਗਮਲਾ ਖਾਲੀ ਕਿਉਂ ਹੈ? ਇਹਦੇ ਵਿੱਚ ਬੂਟਾ ਕੋਈ ਕਿਉਂ ਨਹੀਂ? ਕਹਿਣ ਲੱਗਾ, ਬਾਦਸ਼ਾਹ ਸਲਾਮਤ, ਮੈਂ ਤੇ ਬੜੇ ਪਿਆਰ ਦੇ ਨਾਲ ਉਸ ਬੀਜ ਨੂੰ ਬੀਜਿਆ ਸੀ, ਪਰ ਉੱਗਿਆ ਨਹੀਂ। ਮੈਂ ਦੇਖਭਾਲ ਵੀ ਕਰਦਾ ਰਿਹਾ, ਪਾਣੀ ਵੀ ਪਾਉਂਦਾ ਰਿਹਾ, ਜੋ ਕੁਝ ਮੈਨੂੰ ਕਰਨਾ ਚਾਹੀਦਾ ਸੀ ਮੈਂ ਆਪਣੇ ਇਮਾਨਦਾਰੀ ਨਾਲ ਸਾਰਾ ਕੁਝ ਕੀਤਾ, ਲੇਕਿਨ ਇਹ ਬੂਟਾ ਇਹਦੇ ਵਿੱਚ ਕੋਈ ਉੱਗਿਆ ਨਹੀਂ, ਪੁੰਗਰਿਆ ਨਹੀਂ। ਤੇ ਬਾਦਸ਼ਾਹ ਆਪਣੇ ਤਖਤ ਤੋਂ ਉੱਠ ਕੇ ਖੜੋ ਗਿਆ, ਉਸ ਨੌਜਵਾਨ ਨੂੰ ਕੋਲ ਬੁਲਾਇਆ, ਨਾਮ ਪੁੱਛਿਆ ਤੇ ਨਾਲ ਹੀ ਕਹਿਣ ਲੱਗਾ, ਲੋਕੋ, ਅੱਜ ਤੋਂ ਤੁਹਾਡਾ ਨਵਾਂ ਬਾਦਸ਼ਾਹ ਇਹ ਨੌਜਵਾਨ ਹੋਵੇਗਾ। ਲੋਕ ਹੈਰਾਨ ਰਹਿ ਗਏ, ਇਹ ਕਿਵੇਂ ਹੋ ਸਕਦਾ ਹੈ? ਸਾਡੇ ਕੋਲ ਇੰਨੇ ਸੋਹਣੇ ਸੋਹਣੇ ਬੂਟੇ ਨੇ, ਇੰਨੇ ਸੋਹਣੇ ਸੋਹਣੇ ਫਲਾਂ ਵਾਲੇ, ਫੁੱਲਾਂ ਵਾਲੇ ਪੌਦੇ ਸਾਡੇ ਕੋਲ ਨੇ, ਇਹਦੇ ਦੇ ਕੋਲ ਜਿਹੜਾ ਗਮਲਾ ਹੈ ਉਹਦੇ ਵਿੱਚ ਪੌਦਾ ਹੀ ਕੋਈ ਨਹੀਂ, ਤੇ ਬਾਦਸ਼ਾਹ ਕਹਿਣ ਲੱਗੇ ਅਗਲਾ ਬਾਦਸ਼ਾਹ ਇਹ ਹੋਵੇਗਾ, ਇਹ ਕਿਵੇਂ? ਉਹਨਾਂ ਲੋਕਾਂ ਦੇ ਜਿਹੜੇ ਦਿਲਾਂ ਵਿੱਚ ਸਵਾਲ ਨੇ ਜਾਂ ਜ਼ੁਬਾਨ ਤੇ ਵੀ ਸਵਾਲ ਨੇ, ਉਹਨਾਂ ਸਾਰਿਆਂ ਸਵਾਲਾਂ ਨੂੰ ਰੋਕਦਿਆਂ ਹੋਇਆਂ ਬਾਦਸ਼ਾਹ ਕਹਿਣ ਲੱਗਾ, ਅਸਲ ਵਿੱਚ ਇੱਕ ਸਾਲ ਪਹਿਲਾਂ ਜਿਹੜੇ ਬੀਜ ਇਸ ਥਾਂ ਤੋਂ ਤੁਹਾਨੂੰ ਦਿੱਤੇ ਗਏ ਸੀ, ਉਹ ਬੀਜ ਤੇ ਸਾਰੇ ਉਬਾਲੇ ਜਾ ਚੁੱਕੇ ਸਨ, ਉਹ ਬੀਜ ਉੱਗਣੇ ਹੀ ਨਹੀਂ ਸਨ, ਉਹ ਪੁੰਗਰਨੇ ਹੀ ਨਹੀਂ ਸਨ। ਤੇ ਤੁਸਾਂ ਲੋਕਾਂ ਨੇ ਜਦੋਂ ਦੇਖਿਆ ਕਿ ਉਹ ਬੀਜ ਪੁੰਗਰੇ ਨਹੀਂ, ਉਹ ਬੀਜ ਉੱਗੇ ਨਹੀਂ, ਤੁਸਾਂ ਨੇ ਬੀਜ ਬਦਲ ਦਿੱਤੇ, ਨਵੇਂ ਬੀਜ ਬੀਜ ਦਿੱਤੇ, ਉਹ ਬੂਟੇ ਲੈ ਕੇ ਤੁਸੀਂ ਮੇਰੇ ਕੋਲ ਆ ਗਏ। ਪਰ ਇਹ ਨੌਜਵਾਨ ਆਪਣੀ ਇਮਾਨਦਾਰੀ ਤੇ ਡਟਿਆ ਰਿਹਾ, ਇਹ ਨੌਜਵਾਨ ਇਮਾਨਦਾਰ ਹੈ, ਇਹ ਨੌਜਵਾਨ ਸੱਚ ਤੇ ਖੜਾ ਹੈ ਤੇ ਸੱਚ ਤੇ ਖੜਨ ਵਾਲੇ ਨੂੰ, ਇਮਾਨਦਾਰੀ ਤੇ ਤੁਰਨ ਵਾਲੇ ਨੂੰ ਮੈਂ ਤੁਹਾਡਾ ਅਗਲਾ ਬਾਦਸ਼ਾਹ ਐਲਾਨ ਕਰਦਾ ਹਾਂ। ਤੇ ਸਾਨੂੰ ਇਸ ਕਹਾਣੀ ਤੋਂ ਸਿੱਖਿਆ ਇਹੀ ਮਿਲਦੀ ਹੈ ਕਿ ਪਰਮਾਤਮਾ ਨੇ ਸਾਨੂੰ ਸਾਰਿਆਂ ਨੂੰ ਕਰਮਾਂ ਦੇ ਬੀਜ ਦੇ ਕੇ ਦੁਨੀਆ ਦੇ ਉੱਤੇ ਭੇਜਿਆ ਤੇ ਅਸੀਂ ਵੀ ਇਮਾਨਦਾਰੀ ਦੇ ਨਾਲ ਆਪਣੇ ਕਰਮ ਕਰੀਏ। ਬੇਈਮਾਨੀ ਕਦੇ ਵੀ ਇਮਾਨਦਾਰੀ ਦਾ ਥਾਂ ਨਹੀਂ ਲੈ ਸਕਦੀ। ਬੇਈਮਾਨੀ ਉੱਤੇ ਹਮੇਸ਼ਾ ਹੀ ਇਮਾਨਦਾਰੀ ਜਿਹੜੀ ਹੈ ਆਖਰ ਨੂੰ ਜਿੱਤ ਪ੍ਰਾਪਤ ਕਰ ਹੀ ਲੈਂਦੀ ਹੈ। ਭਾਵੇਂ ਵਕਤੀ ਤੌਰ ਉੱਤੇ ਬੇਈਮਾਨੀ ਕਰਨ ਵਾਲਾ ਬੰਦਾ ਕੁਝ ਸਮੇਂ ਲਈ ਅੱਗੇ ਆ ਸਕਦਾ ਹੈ, ਕੁਝ ਸਮੇਂ ਲਈ ਉਹ ਆਪਣੇ ਆਪ ਨੂੰ ਜਿੱਤਿਆ ਹੋਇਆ ਮਹਿਸੂਸ ਕਰ ਸਕਦਾ, ਪਰ ਆਖਰਕਾਰ ਪਰਮਾਤਮਾ ਦੀ ਨਿਗਾਹ ਵਿੱਚ ਤੇ ਸਮਾਜ ਵਿੱਚ ਵੀ ਜਿੱਤ ਜਿਹੜੀ ਹੈ ਉਹ ਇਮਾਨਦਾਰੀ ਦੀ ਹੀ ਹੋਣੀ ਹੈ।